ਸਰ ਪੰਜਾਬ ਸਰਕਾਰ ਦੁਆਰਾ ਜਿਹੜੀ ਨਸ਼ੇ ਦੇ ਖਿਲਾਫ ਮਹਿੰਮ ਚਲਾਈ ਗਈ ਹੈ ਉਹਦੇ ਬਾਰੇ ਮੜੀ ਜਾਣਕਾਰੀ ਦੇਖੋ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਬੜੀਆਂ ਸਪੈਸ਼ਲ ਹਦਾਇਤਾਂ ਨੇ ਵੀ ਨਸ਼ੇ ਦੇ ਵਿਰੁੱਧ ਪ੍ਰੋਪਰ ਮਹਿੰਮ ਜੜੀ ਚਲਾਈ ਜਾਵੇ ਇਸ ਸਪੰਚ ਸ਼੍ਰੀ ਭਾਗਿਦਰ ਸਿੰਘ ਮੀਨਾ ਆਈਪੀਐਸ ਐਸਐਸਪੀ ਮਾਨਸਾ ਦੀ ਯੋਗਗਵਾਈ ਚ ਜ਼ਿਲ੍ਹਾ ਮਾਨਸਾ ਦੀ ਪੁਲਿਸ ਵੱਲੋਂ ਵੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦਾ ਜ਼ਿਲ੍ਹਾ ਮਾਨਸਾ ਹੈ ਇਹਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾਇਆ ਗਿਆ ਦੇ ਇਸ ਮਹਿਮ ਚ ਇੱਕ ਤਾਂ ਸੀ ਜਿਹੜਾ ਵੀ ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਹੈ ਕਿਸ ਕਿਸੇ ਤਰ੍ਹਾਂ ਦੀ ਵੀ ਕਿਸੇ ਵਾਰੇ ਇਤਲਾਹ ਮਿਲਦੀ ਹੈ ਵੀ ਕੋਈ ਨਸ਼ੀਲਾ ਪਦਾਰਥ ਵੇਚਦਾ ਹੈ ਉਹਦੇ ਤੇ ਤਰੰਤ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਮਕਦਮਾ ਦਰਜ ਕੀਤਾ ਜਾਂਦਾ ਲੇਕਿਨ ਇਹਦੇ ਨਾਲ ਹੀ ਜਿਹੜਾ ਸੈਕੰਡ ਸਟੈਪ ਹੈ ਉਹ ਇਹ ਹੈ ਵੀ ਜੇ ਕਿਸੇ ਵਿਅਕਤੀ ਨੇ ਨਸ਼ਾ ਵੇਚ ਕੇ ਕੋਈ ਜਾਇਦਾਦ ਬਣਾਈ ਹੈ ਉਹਨੂੰ ਵੀ ਜਬਤ ਕਰਾਇਆ ਜਾਵੇ ਤਾਂ ਜੋ ਸਮਾਜਿਕ ਮੈਸੇਜ ਜਾਵੇ ਜੇ ਕਿਸੇ ਨੇ ਗਲਤ ਕੰਮ ਕਰਕੇ ਕੋ ਚਾਰ ਪੈਸੇ ਜੋੜ ਵੀ ਲਏ ਉਸ ਉਥਾਈ ਨਹੀਂ ਹੈਗੀ ਉਹ ਵੀ ਐਂਡ ਚ ਇਹ ਰਹੇਗਾ ਤੁਹਾਡਾ ਜਬਤ ਹੋ ਜਾਣੀ ਹੈ ਪ੍ਰਾਪਰਟੀ ਜਾਇਦਾ ਤੁਹਾਡੇ ਕੋਲ ਰਹਿਣੀ ਨਹੀਂਗੀ ਇਸੇ ਮਹਿਮ ਤੇ ਜਿਨੇ ਆਪਣੇ ਨਸ਼ਾ ਤਸਕਰਾਂ ਨੇ ਕਿਸੇ ਨਸ਼ੇ ਵੇਦ ਕੇ ਜਿਹੜੀ ਵੀ ਜਿਆਦਾ ਬਣਾਈ ਹੈ ਉਹਨਾਂ ਦੇ ਸਾਰਿਆਂ ਦੇ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਹੈਗੀ ਹੈ ਉੱਥੇ ਭੇਜੇਗੇ ਨੇ ਇਹ ਤੇ ठाणा पिखी दी पुलिस ਵੱਲੋਂ ਛੋਟੀ ਘਰ पत्नी भोला सिंह वासी वार्ड नंबर 2 पिखी ਦੇ ਖਲਾਫ ਕੇਸ ਦਰਵਾਣੀ ਭੇਜਿਆ ਗਿਆ ਸੀਗਾ ਇਹ ਛੋਟੀ ਘਰ ਕੋਲੋਂ 1100 ਨਸ਼ੀਦੀਆਂ ਗੋਲੀਆਂ ਬਰਾਮਦ ਹੋਈਆਂ ਸੀ ਤੇ ਇਹ ਖਾਮਗੱਦਵਾਂ ਦਰਜ ਹੋਇਆ ਸੀਗਾ ਇਹ ਹਰੇ ਜ਼ਹਿਰ ਚ ਹੈ ਇਹ ਰੀਅਲ ਪ੍ਰਾਪਰਟੀ ਬਣਾਈ ਸੀ ਉਹਦਾ ਕੇਸ ਤਿਆਰ ਕਰਕੇ ਭੇਜਿਆ ਸੀ ਉਹਦੇ ਚ ਜਿਹੜੀ ਇਹ ਹੈਗੀ ਹੈ 1323000 ਰੁਪਏ ਦੀ ਪ੍ਰਾਪਰਟੀ ਹੈ ਰੀ ਉਹ ਫ੍ਰੀਜ਼ ਕਰਨ ਦਾ ਹਗਾ ਉਹ ਤੋਂ ਆਰਡਰ ਮਿਲ ਚੁਕਿਆ ਉਹ ਨੋਟਿਸ ਅੱਜ ਅਸੀਂ ਉਹਦੇ ਲੈਹਗਾ ਕਰਦੇ ਅੱਗੇ ਜਾ ਕੇ ਚੁਕਾ ਕੇ ਆਉਣੇ ਵੀ ਤੇਰੀ ਪ੍ਰਾਪਰਟੀ ਐ ਫ੍ਰੀਜ਼ ਕੀਤੀ ਗਈ ਹੈ ਤੇ ਇਸ ਕਰਕੇ ਇਹ ਅਸੀਂ ਅੱਜ ਕਾਰਵਾਈ ਕਰ ਰਹੇ ਹਾਂ ਇਸੇ ਨਾਲੇ ਹੋਰ ਵੀ ਵਿਅਕਤੀ ਜਿਨ੍ਹਾਂ ਦੇ ਖਿਲਾਫ ਅਸੀਂ ਕੇਸ ਬਣਾ ਕੇ ਭੇਜਨੇ ਜਿਵੇਂ ਜਿਵੇਂ ਜਾਇਦਾਦ 'ਤੇ ਜੌਂਦੇ ਨੋਟਿਸ ਆਉਣਗੇ ਲਾਏ ਜਾਣਗੇ ਤੇ ਐਂਡ ਜਿਹੜੀ ਇਹ ਜਾਇਦਾਦ ਹੈ ਜੇ ਕਿਸੇ ਨੇ ਨਸ਼ੀ ਦੇ ਬਦਨਤਰੀs ਕੇ ਬਣਾਈ ਹੈ ਉਹਨੂੰ ਜ਼ਬਤ ਕਰਾ ਕੇ ਇਹ ਕੁਰਕ ਹੋਊਗੀ ਤੇ ਪੈਸੇ ਸਰਕਾਰੀ ਖਜ਼ਾਨੇ ਜਮ੍ਹਾਂ ਹੋਣਗੇ ਇਸ ਕਰਕੇ ਸਾਰੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਜੇ ਤੁਹਾਨੂੰ ਕਿਸੇ ਬੰਦੇ ਬਾਰੇ ਵੀ ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰਦਾ ਹੈ ਚਾਹੇ ਉਹ ਗੋਲੀਆਂ ਨੇ ਚਾਹੇ ਭੁੱਕੀ ਹੈ ਚਾਹੇ ਉਹ ਸਿੱਟਾ ਹੈਗਾ ਉਹਦੇ ਬਾਰੇ ਜ਼ਰੂਰ ਤਲਾਹ ਦਿਓ ਇਹ ਆਪਣੀ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਮੈਂ ਤੁਹਾਨੂੰ ਵਿਸ਼ਵਾਸ ਇਹ ਦਵਾਉਣਾ ਵੀ ਜਿਹਦੀ ਵੀ ਤੁਹਾਨੂੰ ਤਲਾਹ ਮਿਲੂਗੀ ਉਹਦੇ ਖਿਲਾਫ ਅਵਸ਼ਯ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੁਸੀਂ ਸਾਡੇ ਨੰਬਰ ਨੋਟ ਕਰ ਲਓ ਮੇਰਾ ਜਿਹੜਾ ਮੋਬਾਈਲ ਨੰਬਰ ਹੈ ਉਹ ਹੈਗਾ 9621113 00001 ਤੇ ਇੰਸਪੈਕਟਰ ਬਿਕਰਮ ਸਿੰਘ ਐਸਐਚਓ ਪੱਕੀ ਲਗੇ ਨੇ ਇਹਨਾਂ ਦਾ ਨੰਬਰ ਹੈਗਾ 978005013 ਇਹ ਨੰਬਰ ਨੋਟ ਕਰ ਲਓ ਤੁਸੀਂ ਬਾਅਦ ਬਾਅਦ ਇਹਦੇ ਤੇ ਆਪਣਾ ਡਿਸਪਲੇ ਵੀ ਕਰਦੇ ਹੋ ਹੈਲਪਲਾਈਨ ਦਾ ਨੰਬਰ ਵੀ ਸਰਕਾਰ ਦਾ ਦਿੱਤਾ ਹੋਇਆ ਹੈ ਕਿਸੇ ਵੀ ਨੰਬਰ ਤੇ ਤਲਾਹ ਦੇ ਦਿਓ ਤੇ ਇਹ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤਲਾਹ ਦੇਣ ਵਾਲੇ ਦੀ ਨਾਤਾ ਸੀ ਨੋਂ ਪਤਾ ਪੁੱਛਣਾ ਹੈ ਨਾ ਸੀ ਕਿਸੇ ਨੂੰ ਕਹ ਦਿੱਤਾ ਉਸ ਬਿਲਕੁਲ ਗੁਪਤ ਰਹੂਗਾ ਬਿਲਕੁਲ ਕਿਸੇ ਕੋਲ ਸੁਣਾ ਨਾ ਡਿਸਕਲੋਜ਼ ਨਹੀਂ ਹੋਵੇ ਇਸ ਨੂੰ ਨਿਸ਼ਚਿਤ ਰਹੋ ਕੋਈ ਮਤਲਬ ਚਾਹੇ ਲਿਖਾ ਕੇ ਗਾਰੰਟੀ ਦੇ ਲੋ ਇਹ ਨਹੀਂ ਕਿਸ ਨੂੰ ਪਤਾ ਲੱਗੇ ਕਿ ਸਾਨੂੰ ਕੀ ਨੇ ਤਲਾ ਦਿੱਤੀ ਹੈ ਇਸਰਗੇ ਨਿਡਰ ਹੋ ਕੇ ਬੇ ਫਿਕਰ ਹੋ ਕੇ ਜਰੂਰ ਬਰ ਜੂਤਲਾ ਦਿਓ ਤਾਂ ਜੋ ਪੜੇ ਹੈਗੇ ਇਸ ਸਮਾਜ ਰੋਧੀ ਅੰਸ਼ਰ ਨੇ ਨਾਲ ਮਿਲ ਕੇ ਸਾਰੇ ਇਹਨਾਂ ਨੂੰ ਨੱਥ ਪਾ ਸਕੀਏ ਤੇ ਇਹ ਦਾ ਬੜਾ ਇਹ ਨਵਾਂ ਕੋਡ ਆਪਾਂ ਨੂੰ ਲੱਗਿਆ ਇਹ ਚਿੱਟੇ ਵਾਲਾ ਇੱਕ ਤਰ੍ਹਾਂ ਫਹਾ ਵਢੀਏ ਤੇ ਪੰਜਾਬ ਨੂੰ ਨਸ਼ਾ ਮੁਕਤ